ਪਹੁੰਚੇ ਹੋ, ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ?
ਦੇਖੋ, ਵਿਦਿਆਰਥੀਆਂ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਇਹਨਾਂ ਨੇ ਕੀਤਾ ਪ੍ਰੋਗਰਾਮ, ਕੇਂਦਰ ਦਾ ਜਿਹੜਾ ਇਹ ਫੈਸਲਾ ਸੀ ਸੈਨੇਟ ਨੂੰ ਛੋਟਾ ਕਰਨ ਦਾ ਜਾਂ ਸੈਨੇਟ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ, ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ, ਪਰ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ। ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੇ ਉਹਨਾਂ ਦੀ ਬਦਲੀ। ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ 'ਚ ਕੇਂਦਰੀਕਰਨ ਕਰਨਾ ਚਾਹੁੰਦੇ ਨੇ। ਕੇਂਦਰੀਕਰਨ ਕਰਕੇ ਉਹ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ। ਉੱਥੇ ਜਿਹੜੀ ਵਿੱਦਿਆ ਨੀਤੀ 2020 ਵਾਲੀ, ਉਹਨੂੰ ਲਾਗੂ ਕਰਨਗੇ ਉਹ। ਇਹਦਾ ਫਿਰਕਾ ਪ੍ਰਸਤੀ ਵਾਲਾ ਜਿਹੜਾ ਉਹਨਾਂ ਦੀ ਦੌਰ ਆ, ਉਹ ਚਲਾ ਸਕਦੇ ਆ। ਇਸ ਕਰਕੇ ਤੋਂ ਖਬਰਦਾਰ ਰਹਿਣਾ ਚਾਹੀਦਾ ਤੇ ਚੁਕੰਨਾ ਰਹਿਣਾ ਚਾਹੀਦਾ। ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਉਹ ਲਿਖਤੀ ਨਹੀਂ ਮਿਲਦਾ, ਓਨਾ ਚਿਰ ਉਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਅਸੀਂ ਆਪਣੀ ਸਲਾਹ ਹੀ ਦੇ ਸਕਦੇ ਹਾਂ, ਬਾਕੀ ਕਿਹਾ ਵੀ ਡਟੇ ਰਹੋ ਸਾਥੀਓ, ਅਸੀਂ ਤੁਹਾਡੇ ਨਾਲ।
ਸਹਿਯੋਗ ਦੇਣ ਦਾ ਭਰੋਸਾ ਦਿੱਤਾ ਵੀ ਜਦੋਂ ਤੱਕ
ਹਾਂਜੀ, ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ। ਅਸੀਂ ਕੱਲ੍ਹ ਨੂੰ ਸੰਗਰੂਰ ਦੇ ਵਿੱਚ ਕਰ ਰਹੇ ਹਾਂ। ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕੈਦੀਆਂ ਨੇ, ਭਾਵੇਂ ਸਿੱਖ ਕੈਦੀ ਹੈ, ਭਾਵੇਂ ਕੋਈ ਸਾਹਿਤਕਾਰ ਹੈ, ਭਾਵੇਂ ਲੇਖਕ ਹੈ, ਉਹਨਾਂ ਦੀ ਸੰਗਰੂਰ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਅਸੀਂ ਗੱਲ ਰੱਖਾਂਗੇ। ਉਹ ਕੱਲ੍ਹ ਨੂੰ ਪ੍ਰੋਗਰਾਮ ਹੈ ਤੇ ਕੱਲ੍ਹ ਵੀ ਦੇਖਿਓ ਵੀ ਤੁਹਾਡਾ ਵੀ ਕੋਈ ਨੰਬਰ ਵਾਲਾ ਇੱਕ ਅੱਧਾ ਬੁਲਾਰਾ ਉੱਤੇ ਆ।
ਠੀਕ ਠੀਕ ਠੀਕ। ਅੱਜ ਪਹੁੰਚੇ ਹੋ, ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ?
ਦੇਖੋ, ਵਿਦਿਆਰਥੀਆਂ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਇਹਨਾਂ ਨੇ ਕੀਤਾ ਪ੍ਰੋਗਰਾਮ, ਕੇਂਦਰ ਦਾ ਜਿਹੜਾ ਇਹ ਫੈਸਲਾ ਸੀ ਸੈਨੇਟ ਨੂੰ ਛੋਟਾ ਕਰਨ ਦਾ ਜਾਂ ਸੈਨੇਟ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ, ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ, ਪਰ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ। ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੇ ਉਹਨਾਂ ਦੀ ਬਦਲੀ। ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ 'ਚ ਕੇਂਦਰੀਕਰਨ ਕਰਨਾ ਚਾਹੁੰਦੇ ਨੇ। ਕੇਂਦਰੀਕਰਨ ਕਰਕੇ ਉਹ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ। ਉੱਥੇ ਜਿਹੜੀ ਵਿੱਦਿਆ ਨੀਤੀ 2020 ਵਾਲੀ, ਉਹਨੂੰ ਲਾਗੂ ਕਰਨਗੇ ਉਹ। ਇਹਦਾ ਫਿਰਕਾ ਪ੍ਰਸਤੀ ਵਾਲਾ ਜਿਹੜਾ ਉਹਨਾਂ ਦੀ ਦੌਰ ਆ, ਉਹ ਚਲਾ ਸਕਦੇ ਆ। ਇਸ ਕਰਕੇ ਤੋਂ ਖਬਰਦਾਰ ਰਹਿਣਾ ਚਾਹੀਦਾ ਤੇ ਚੁਕੰਨਾ ਰਹਿਣਾ ਚਾਹੀਦਾ। ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਉਹ ਲਿਖਤੀ ਨਹੀਂ ਮਿਲਦਾ, ਓਨਾ ਚਿਰ ਉਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਅਸੀਂ ਆਪਣੀ ਸਲਾਹ ਹੀ ਦੇ ਸਕਦੇ ਹਾਂ, ਬਾਕੀ ਕਿਹਾ ਵੀ ਡਟੇ ਰਹੋ ਸਾਥੀਓ, ਅਸੀਂ ਤੁਹਾਡੇ ਨਾਲ।
ਸਹਿਯੋਗ ਦੇਣ ਦਾ ਭਰੋਸਾ ਦਿੱਤਾ ਵੀ ਜਦੋਂ ਤੱਕ
ਹਾਂਜੀ, ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ। ਅਸੀਂ ਕੱਲ੍ਹ ਨੂੰ ਸੰਗਰੂਰ ਦੇ ਵਿੱਚ ਕਰ ਰਹੇ ਹਾਂ। ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕੈਦੀਆਂ ਨੇ, ਭਾਵੇਂ ਸਿੱਖ ਕੈਦੀ ਹੈ, ਭਾਵੇਂ ਕੋਈ ਸਾਹਿਤਕਾਰ ਹੈ, ਭਾਵੇਂ ਲੇਖਕ ਹੈ, ਉਹਨਾਂ ਦੀ ਸੰਗਰੂਰ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਅਸੀਂ ਗੱਲ ਰੱਖਾਂਗੇ। ਉਹ ਕੱਲ੍ਹ ਨੂੰ ਪ੍ਰੋਗਰਾਮ ਹੈ ਤੇ ਕੱਲ੍ਹ ਵੀ ਦੇਖਿਓ ਵੀ ਤੁਹਾਡਾ ਵੀ ਕੋਈ ਨੰਬਰ ਵਾਲਾ ਇੱਕ ਅੱਧਾ ਬੁਲਾਰਾ ਉੱਤੇ ਆ।
ਠੀਕ ਠੀਕ ਠੀਕ। ਅੱਜ ਪਹੁੰਚੇ ਹੋ, ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ?
ਦੇਖੋ, ਵਿਦਿਆਰਥੀਆਂ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਇਹਨਾਂ ਨੇ ਕੀਤਾ ਪ੍ਰੋਗਰਾਮ, ਕੇਂਦਰ ਦਾ ਜਿਹੜਾ ਇਹ ਫੈਸਲਾ ਸੀ ਸੈਨੇਟ ਨੂੰ ਛੋਟਾ ਕਰਨ ਦਾ ਜਾਂ ਸੈਨੇਟ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ, ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ, ਪਰ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ, ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੇ ਉਹਨਾਂ ਦੀ ਬਦਲੀ। ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ 'ਚ ਕੇਂਦਰੀਕਰਨ ਕਰਨਾ ਚਾਹੁੰਦੇ ਨੇ। ਕੇਂਦਰੀਕਰਨ ਕਰਕੇ ਉਹ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ। ਉੱਥੇ ਜਿਹੜੀ ਵਿੱਦਿਆ ਨੀਤੀ 2020 ਵਾਲੀ ਉਹਨੂੰ ਲਾਗੂ ਕਰਨਗੇ ਉਹ, ਇਹਦਾ ਫਿਰਕਾ ਪ੍ਰਸਤੀ ਵਾਲਾ ਜਿਹੜਾ ਉਹਨਾਂ ਦੀ ਦੌਰ ਆ ਉਹ ਚਲਾ ਸਕਦੇ ਆ। ਇਸ ਕਰਕੇ ਤੋਂ ਖਬਰਦਾਰ ਰਹਿਣਾ ਚਾਹੀਦਾ ਤੇ ਚੁਕੰਨਾ ਰਹਿਣਾ ਚਾਹੀਦਾ। ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਉਹ ਲਿਖਤੀ ਨਹੀਂ ਮਿਲਦਾ, ਓਨਾ ਚਿਰ ਉਹਨਾਂ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਅਸੀਂ ਆਪਣੀ ਸਲਾਹ ਹੀ ਦੇ ਸਕਦੇ ਹਾਂ, ਬਾਕੀ ਕਿਹਾ ਵੀ ਡਟੇ ਰਹੋ ਸਾਥੀਓ, ਅਸੀਂ ਤੁਹਾਡੇ ਨਾਲ।
ਸਹਿਯੋਗ ਦੇਣ ਦਾ ਭਰੋਸਾ ਦਿੱਤਾ ਵੀ ਜਦੋਂ ਤੱਕ ਰੱਦ
ਹਾਂਜੀ, ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ। ਅਸੀਂ ਕੱਲ੍ਹ ਨੂੰ ਸੰਗਰੂਰ ਦੇ ਵਿੱਚ ਕਰ ਰਹੇ ਹਾਂ, ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕੈਦੀਆਂ ਦੀਆਂ, ਭਾਵੇਂ ਸਿੱਖ ਕੈਦੀ ਹੈ, ਭਾਵੇਂ ਕੋਈ ਸਾਹਿਤਕਾਰ ਹੈ, ਭਾਵੇਂ ਲੇਖਕ ਹੈ, ਉਹਨਾਂ ਦੀ ਸੰਗਰੂਰ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਮਸਲੇ 'ਤੇ ਵੀ ਅਸੀਂ ਗੱਲ ਰੱਖਾਂਗੇ। ਉਹ ਕੱਲ੍ਹ ਨੂੰ ਪ੍ਰੋਗਰਾਮ ਹੈ ਤੇ ਕੱਲ੍ਹ ਵੀ ਦੇਖਿਓ ਵੀ ਤੁਹਾਡਾ ਵੀ ਕੋਈ ਨਾ ਬੁਲਾਰਾ, ਇੱਕ ਅੱਧਾ ਬੁਲਾਰਾ ਉੱਥੇ ਆ।
ਠੀਕ ਠੀਕ।